ਮਰਾਠੀ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨੇ ਖਬਰਾਂ ਕਿ ਸਤਾਰਾ ਜ਼ਿਲ੍ਹੇ ਦੀ ਰਹਿਣ ਵਾਲੀ ਇੱਕ 24 ਸਾਲਾ ਲੜਕੀ ਜਿਹੜੀ PMO ਦੇ ਵਿੱਚ ਅਫਸਰ ਨਿਯੁਕਤ ਹੋਈ ਹੈ ਤੇ ਉਸ ਦੀ ਸਿੱਧੀ ਗੱਲਬਾਤ ਪ੍ਰਧਾਨ ਮੰਤਰੀ narendra modi ਤੇ ਨਾਲ ਹੀ ਅਮਿਤ ਸ਼ਾਹ ਦੇ ਨਾਲ ਹੁੰਦੀ ਹੈ। ਇੱਥੋਂ ਤੱਕ ਕਿ ਕੁਝ ਸਮੇਂ ਬਾਅਦ ਮਰਾਠੀ ਦੇ ਇੱਕ ਵੱਡੇ ਨਿਊਜ਼ ਚੈਨਲ ਦੇ ਉੱਤੇ breaking news ਵੀ ਚੱਲਦੀ ਹੈ ਕਿ 24 ਸਾਲਾ ਇੱਕ ਲੜਕੀ ਜਿਸ ਦਾ ਨਾਮ ਕਸ਼ਮੀਰਾ ਪਵਾਰ ਹੈ, ਉਹ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਵਿੱਚ ਅਫਸਰ ਲੱਗੀ ਹੈ ਤੇ ਇਸੇ ਹੀ ਲੜਕੀ ਦੀ ਇੱਕ ਪ੍ਰੋਜੈਕਟ ਦੇ ਤਹਿਤ ਯੂਪੀ ਦੇ 3 ਪਿੰਡਾਂ ਦੇ ਵਿੱਚ ਵਿਕਾਸ ਵੀ ਹੋਇਆ ਹੈ। ਖਬਰਾਂ ਸੁਰਖੀਆਂ ਬਣਦੀ ਹੈ। ਰਿਪੋਰਟਰ ਇਸ ਲੜਕੀ ਦੇ ਘਰ ਤੱਕ ਪਹੁੰਚਦੇ ਨੇ। ਬੜੇ ਹੀ ਕੌਨਫੀਡੈਂਟ ਦੇ ਨਾਲ ਇਹ ਲੜਕੀ ਆਪਣਾ ਇੰਟਰਵਿਊ ਦਿੰਦੀ ਹੈ, ਸਵਾਲਾਂ ਦੇ ਜਵਾਬ ਦਿੰਦੀ ਹੈ ਤੇ ਇਸ ਦੇ ਨਾਲ ਹੀ ਇਹ ਲੜਕੀ ਜਾਣਕਾਰੀ ਇਹ ਵੀ ਸਾਂਝੀ ਕਰਦੀ ਹੈ ਕਿ ਉਸ ਦਾ ਪਤੀ, ਜਿਸ ਦਾ ਨਾਮ ਹੈ ਗਣੇਸ਼ ਗਾਇਕਵਾੜ, ਉਹ ਰਾਅ ਦੇ ਵਿੱਚ ਅਫਸਰ ਹੈ, ਉਹ ਵੀ ਇਸੇ ਤਰੀਕੇ ਦੇ ਨਾਲ ਹੀ ਸਰਕਾਰੀ ਵਿਭਾਗ ਦੇ ਵਿੱਚ ਕੰਮ ਕਰਦਾ ਹੈ। ਪਰ ਬਾਅਦ ਵਿੱਚ ਇਹ ਸਾਰੀ ਕਹਾਣੀ ਝੂਠੀ ਪਾਈ ਗਈ। ਇਹ ਜਿਹੜੀ ਲੜਕੀ ਆਪਣੇ ਆਪ ਨੂੰ ਅਮਿਤ ਸ਼ਾਹ ਦੀ ਸਲਾਹਕਾਰ, PM ਮੋਦੀ ਦੇ ਨਾਲ ਸਿੱਧੀ ਗੱਲਬਾਤ ਜਿਸ ਦੀ ਹੁੰਦੀ ਸੀ, ਇਹ ਲੜਕੀ ਅਜਿਹਾ ਲੋਕਾਂ ਨੂੰ ਮਹਿਸੂਸ ਕਰਵਾ ਦਿੰਦੀ ਸੀ ਕਿ ਅਮਿਤ ਸ਼ਾਹ ਨੂੰ ਤਾਂ ਇਹ ਅੰਕਲ ਤੇ ਕਦੀ ਚਾਚਾ ਬੋਲਦੀ ਹੈ ਤੇ ਲੋਕ ਇਸ ਲੜਕੀ ਦੇ ਉੱਤੇ ਭਰੋਸਾ ਵੀ ਕਰ ਲੈਂਦੇ ਸੀ। ਤੇ ਬਾਅਦ ਵਿੱਚ ਪਤਾ ਚੱਲਦਾ ਹੈ ਕਿ ਇਹ ਲੜਕੀ ਜਿਹੜੀ ਹੈ ਉਹ ਲੋਕਾਂ ਨੂੰ ਇਸੇ ਭਰੋਸੇ ਦੇ ਤਹਿਤ ਠੱਗਣਾ ਸ਼ੁਰੂ ਕਰ ਦਿੰਦੀ ਹੈ। ਕਿਵੇਂ ਇੱਕ ਲੜਕੀ 24 ਸਾਲ ਦੀ ਆਪਣੇ ਆਪ ਨੂੰ PM ਮੋਦੀ ਦੀ ਸਲਾਹਕਾਰ ਦੱਸਦੀ ਹੈ ਤੇ ਬਾਅਦ ਵਿੱਚ ਵੱਡੀ ਠੱਗ ਨਿਕਲਦੀ ਹੈ ਤੇ ਹੁਣ ਤੱਕ ਇਸ ਲੜਕੀ ਨੇ ਤਕਰੀਬਨ 82 ਲੱਖ ਰੁਪਏ ਤੱਕ ਦੀ ਠੱਗੀ ਮਾਰੀ ਹੈ ਤੇ ਨਾਲ ਹੀ ਹੁਣ ਇਹ ਵੀ ਚਰਚਾਵਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਠੱਗੀ ਦੇ ਮਾਮਲੇ ਸਾਹਮਣੇ ਆ ਸਕਦੇ ਹੈ, ਜੋ ਇਸ ਦੇ ਅਤੇ ਇਸ ਦੇ ਪਤੀ ਦੇ ਵੱਲੋਂ ਮਿਲ ਕੇ ਲੋਕਾਂ ਨੂੰ ਲੁੱਟਿਆ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਇਹ ਮਾਮਲਾ ਜਿਹੜਾ ਹੈ ਮਹਾਰਾਸ਼ਟਰ ਦੇ ਸਤਾਰਾ ਤੋਂ ਸਾਹਮਣੇ ਆਂਦਾ ਹੈ। ਇਹ ਖਬਰ ਜਿਹੜੀ ਹੈ ਜੋ ਸੁਰਖੀਆਂ ਬਣੀ ਸੀ 11 ਦਸੰਬਰ 2017 ਦੇ ਵਿੱਚ, ਜਿੱਥੇ ਇੱਕ ਮਰਾਠੀ ਅਖਬਾਰ ਦੇ ਫਰੰਟ ਪੇਜ ਤੇ ਖਬਰ ਛਪਦੀ ਹੈ ਕਿ ਸਤਾਰਾ ਦੀ ਰਹਿਣ ਵਾਲੀ 24 ਸਾਲਾ ਲੜਕੀ ਜਿਸ ਦਾ ਨਾਮ ਕਸ਼ਮੀਰਾ ਪਵਾਰ ਹੈ, ਉਹ ਪ੍ਰਧਾਨ ਮੰਤਰੀ ਦਫ਼ਤਰ ਦੇ ਵਿੱਚ ਸਲਾਹਕਾਰ ਦੇ ਅਹੁਦੇ ਦੇ ਉੱਤੇ ਨਿਯੁਕਤ ਹੁੰਦੀ ਹੈ। ਕੁਝ ਦੇਰ ਬਾਅਦ ਮਰਾਠੀ ਚੈਨਲ ਦੇ ਉੱਤੇ ਵੀ breaking news ਸਿੱਧੀ ਚੱਲਦੀ ਹੈ ਤੇ ਦਾਅਵਾ ਇਹ ਕੀਤਾ ਜਾਂਦਾ ਹੈ ਕਿ ਕਸ਼ਮੀਰਾ ਜੋ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਭਾਲ ਨੂੰ ਰਿਪੋਰਟ ਕਰੇਗੀ ਤੇ ਨਾਲ ਹੀ ਉਹ PMO ਦਫ਼ਤਰ ਦੇ ਵਿੱਚ ਸਲਾਹਕਾਰ ਦੇ ਅਹੁਦੇ ਤੇ ਨਿਯੁਕਤ ਹੋਈ ਹੈ। ਚੈਨਲ ਦੇ ਰਿਪੋਰਟਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਮਰਾਠੀ ਅਖਬਾਰ ਦੀ ਇਸ ਸੁਰਖੀ ਖਬਰ ਬਣੀ ਤੇ ਉਸ ਤੋਂ ਬਾਅਦ ਮੈਂ ਲੜਕੀ ਦਾ ਪਤਾ ਕੀਤਾ ਤੇ ਸਿੱਧਾ ਹੀ ਲੜਕੀ ਦੇ ਘਰ ਪਹੁੰਚ ਗਿਆ ਤੇ ਲੜਕੀ ਨੇ ਬੜੀ ਹੀ ਬੇਬਾਕੀ ਦੇ ਨਾਲ ਇੰਟਰਵਿਊ ਦਿੱਤਾ। ਉਸ ਦੇ ਹਰ ਸਵਾਲ ਦੇ ਜਵਾਬ ਜਿਹੜੇ ਹੈ ਉਹ ਬਿਲਕੁਲ ਇਸ ਤਰ੍ਹਾਂ ਕੌਨਫੀਡੈਂਟ ਦੇ ਨਾਲ ਦਿੱਤੇ ਗਏ ਕਿ ਕਿਸੇ ਨੂੰ ਸ਼ੱਕ ਹੀ ਨਹੀਂ ਪਿਆ ਕਿ ਇਹ ਲੜਕੀ ਜਿਹੜੀ ਹੈ ਉਹ ਮਹਾ ਠੱਗ ਹੋ ਸਕਦੀ ਹੈ। ਅਸੀਂ ਇੰਟਰਵਿਊ ਲਿਆ, ਬ੍ਰੇਕਿੰਗ ਖਬਰ ਚਲਾਈ ਤੇ ਉਸ ਤੋਂ ਬਾਅਦ ਸਾਰਾ ਦਿਨ ਇਹ ਟੀਵੀ ਚੈਨਲ ਦੇ ਉੱਤੇ ਖਬਰ ਜਿਹੜੀ ਹੈ ਉਹ ਚੱਲਦੀ ਰਹੀ ਤੇ ਉਸ ਤੋਂ ਬਾਅਦ ਹੋਰ ਵੀ ਲੋਕਾਂ ਨੇ ਇਸ ਲੜਕੀ ਦੇ ਇੰਟਰਵਿਊ ਜਿਹੜੇ ਹੈ ਉਹ ਲਏ। ਉੱਥੇ ਹੀ ਲੜਕੀ ਦੇ ਵੱਲੋਂ ਇਹ ਤੱਕ ਦਾਅਵਾ ਕੀਤਾ ਗਿਆ ਕਿ ਉਸ ਨੂੰ ਰਾਸ਼ਟਰਪਤੀ ਦੇ ਹੱਥੋਂ ਅਵਾਰਡ ਮਿਲ ਚੁੱਕਿਆ ਹੈ ਤੇ ਉਸ ਦੇ ਕਈ ਕੰਪੀਟੀਸ਼ਨ ਜਿਹੜੇ ਹੈ ਉਹ ਜਿੱਤੇ ਨੇ ਅਤੇ ਸਮਾਰਟ ਵਿਲੇਜ ਪ੍ਰੋਜੈਕਟ ਦੇ ਤਹਿਤ ਉੱਤਰ ਪ੍ਰਦੇਸ਼ ਦੇ ਵਿੱਚ 3 ਪਿੰਡਾਂ ਦੇ ਉੱਤੇ ਕੰਮ ਵੀ ਉਸਨੇ ਕੀਤਾ ਹੈ ਤੇ ਇਸੇ ਤੋਂ ਬਾਅਦ ਉਸ ਨੂੰ ਜਿਹੜਾ ਹੈ PMO ਦਫ਼ਤਰ ਦੇ ਵਿੱਚ ਜਿਹੜਾ ਐਜ਼ ਅ ਸਲਾਹਕਾਰ ਨਿਯੁਕਤ ਕਰ ਦਿੱਤਾ ਗਿਆ। ਤੇ ਉੱਥੇ ਹੀ ਕਸ਼ਮੀਰਾ ਨੇ ਇਹ ਵੀ ਦਾਅਵਾ ਕੀਤਾ ਕਿ MPSC exam ਉਸਨੇ ਕੁਆਲੀਫਾਈ ਕੀਤਾ ਹੈ ਤੇ ਉਸ ਤੋਂ ਬਾਅਦ ਉਸਨੂੰ ਕਲੈਕਟਰ ਦੇ ਅਹੁਦੇ ਦੇ ਉੱਤੇ ਨਿਯੁਕਤ ਕੀਤਾ ਗਿਆ। ਬਾਅਦ ਵਿੱਚ ਉਸਨੂੰ PMO ਦਫ਼ਤਰ ਦੇ ਨਾਲ ਜੋੜ ਦਿੱਤਾ ਗਿਆ। ਉੱਥੇ ਹੀ ਠੱਗੀ ਅਤੇ ਫਰਜ਼ੀ ਡਾਕੂਮੈਂਟ ਵਰਗੇ ਉਸਦੇ ਉੱਤੇ ਕਾਫੀ ਗੰਭੀਰ ਦੋਸ਼ ਲੱਗੇ ਨੇ ਤੇ ਕਸ਼ਮੀਰਾ ਤੇ ਗਣੇਸ਼ ਦੋਵਾਂ ਨੂੰ ਇੱਕ ਦਿਨ ਦੇ ਅੰਦਰ ਹੀ ਜ਼ਮਾਨਤ ਵੀ ਮਿਲ ਜਾਂਦੀ ਹੈ ਜਦੋਂ ਠੱਗੀ ਦੇ ਮਾਮਲੇ ਸਾਹਮਣੇ ਆਉਂਦੇ ਆ। ਇੱਥੋਂ ਤੱਕ ਕਿ ਇਸ ਲੜਕੀ ਅਤੇ ਉਸਦੇ ਪਤੀ ਨੇ ਜਿਸ ਵਿਅਕਤੀ ਨੇ ਇਹਨਾਂ ਦਾ ਵਿਆਹ ਕਰਵਾਇਆ ਉਸ ਵਿਅਕਤੀ ਨੂੰ ਤੱਕ ਨਹੀਂ ਬਖਸ਼ਿਆ, ਉਸ ਨੂੰ ਵੀ ਠੱਗ ਲਿਆ ਤੇ ਉਸ ਦਾ ਹੋਟਲ ਵੀ ਹੜੱਪ ਲਿਆ। ਦਰਅਸਲ ਦੱਸ ਦਈਏ ਕਿ ਇੱਕ ਵਿਅਕਤੀ ਜਿਸ ਦਾ ਨਾਂ ਫਿਲਿਪ ਬੰਬਲ ਹੈ, ਉਸ ਦਾ ਇੱਕ ਹੋਟਲ ਹੈ ਤੇ ਇਸ ਹੋਟਲ ਦੇ ਉੱਤੇ ਇਸ ਮੀਆਂ ਬੀਵੀ ਦੇ ਵੱਲੋਂ ਕਬਜ਼ਾ ਵੀ ਕਰ ਲਿਆ ਗਿਆ। ਇਹ ਗੱਲ 2 ਦਸੰਬਰ 2022 ਦੀ ਹੈ ਜਦੋਂ ਕਸ਼ਮੀਰਾ ਤੇ ਗਣੇਸ਼ ਦੇ ਖਿਲਾਫ ਪਹਿਲੀ ਸ਼ਿਕਾਇਤ ਜਿਹੜੀ ਹੈ ਪੁਲਿਸ ਨੂੰ ਮਿਲੀ ਸੀ। ਬਾਵਜੂਦ ਇਸ ਦੇ ਮਹਾਰਾਸ਼ਟਰ ਪੁਲਿਸ ਦੇ ਵੱਲੋਂ ਵੱਡੀ ਕੋਈ ਜਿਹੜੀ ਹੈ ਜਾਂਚ ਪੜਤਾਲ ਨਹੀਂ ਕੀਤੀ ਗਈ। ਦਰਅਸਲ ਕਾਰੋਬਾਰੀ ਦਾ ਕਹਿਣਾ ਹੈ ਕਿ ਕਸ਼ਮੀਰਾ ਨੂੰ ਉਹ ਆਪਣੀ ਭੈਣ ਮੰਨਦੇ ਸਨ ਤੇ ਕਾਲਜ ਦੇ ਸਮੇਂ ਤੋਂ ਹੀ ਉਹਨਾਂ ਨੂੰ ਜਾਣਦੇ ਸੀ ਤੇ ਜੋ ਕਸ਼ਮੀਰਾ ਦਾ ਪਤੀ ਗਣੇਸ਼ ਹੈ ਉਹ ਉਸਦਾ ਕਾਫੀ ਚੰਗਾ ਦੋਸਤ ਸੀ। ਗਣੇਸ਼ ਨੂੰ ਸ਼ਰਾਬ ਪੀਣ ਦੀ ਲਤ ਸੀ, ਇਸ ਕਰਕੇ ਉਸਨੇ ਗਣੇਸ਼ ਨੂੰ ਰਿਹੈਬ ਜਿਹੜਾ ਸੈਂਟਰ ਹੈ ਉੱਥੇ ਵੀ ਛੱਡਿਆ ਸੀ ਤਾਂ ਜੋ ਉਹ ਆਪਣੀ ਇਸ ਲਤ ਨੂੰ ਜਿਹੜਾ ਛੱਡ ਸਕੇ। ਤਾਂ ਇਸੇ ਦੌਰਾਨ ਹੀ ਕਸ਼ਮੀਰਾ ਉਸ ਨੂੰ ਮਿਲਦੀ ਹੈ ਤੇ ਕਸ਼ਮੀਰਾ ਦੀ ਮੁਲਾਕਾਤ ਗਣੇਸ਼ ਦੇ ਨਾਲ ਹੋ ਜਾਂਦੀ ਹੈ ਤੇ ਥੋੜਾ ਸਮੇਂ ਬਾਅਦ ਦੋਵਾਂ ਦੇ ਵਿਚਕਾਰ ਜਿਹੜੀਆਂ ਨਜ਼ਦੀਕੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਕਸ਼ਮੀਰਾ ਤੇ ਗਣੇਸ਼ ਜਿਹੜੇ ਨੇ ਆਪਸ ਦੇ ਵਿੱਚ ਨਜ਼ਦੀਕੀਆਂ ਵਧਣ ਤੋਂ ਬਾਅਦ ਫੈਸਲਾ ਕਰਦੇ ਆ ਕਿ ਵਿਆਹ ਕਰ ਲੈਣਗੇ ਤੇ ਖੁਦ ਜਿਹੜਾ ਕਾਰੋਬਾਰੀ ਦੇ ਵੱਲੋਂ ਇਹਨਾਂ ਦੋਵਾਂ ਦਾ ਵਿਆਹ ਕਰਵਾਇਆ ਗਿਆ ਤੇ ਬਾਅਦ ਵਿੱਚ ਮਹਾਬਲੇਸ਼ਵਰ ਮੰਦਿਰ ਦੇ ਵਿੱਚ ਜਾ ਕੇ ਕਾਰੋਬਾਰੀ ਦੇ ਵੱਲੋਂ ਕਸ਼ਮੀਰਾ ਤੇ ਗਣੇਸ਼ ਦਾ ਕੰਨਿਆਦਾਨ ਵੀ ਕੀਤਾ ਗਿਆ। ਤੇ ਬਾਅਦ ਵਿੱਚ ਕਸ਼ਮੀਰਾ ਕਾਰੋਬਾਰੀ ਨੂੰ ਕਹਿੰਦੀ ਹੈ ਕਿ ਅਸੀਂ ਚਾਹੁੰਦੇ ਆ ਕਿ ਤੁਹਾਡਾ ਦਫ਼ਤਰ ਜਿਹੜਾ ਹੈ, ਹੋਟਲ ਜਿਹੜਾ ਹੈ, ਉਹ ਲੀਜ਼ ਤੇ ਲੈ ਲਈਏ। ਤਾਂ ਲੀਜ਼ ਤੇ ਲੈ ਵੀ ਲੈਂਦੇ ਨੇ ਤੇ ਬਾਅਦ ਵਿੱਚ ਕਾਰੋਬਾਰੀ ਨੇ ਦੋਸ਼ ਇਹ ਲਗਾਇਆ ਕਿ ਕਸ਼ਮੀਰਾ ਤੇ ਗਣੇਸ਼ ਦੋਵਾਂ ਨੇ ਮਿਲ ਕੇ ਉਸ ਦਾ ਹੋਟਲ ਜਿਹੜਾ ਹੈ ਉਹ ਕ੍ਰਿਮੀਨਲਸ ਦਾ ਅੱਡਾ ਬਣਾ ਦਿੱਤਾ, ਜਿੱਥੇ ਉਹਨਾਂ ਨੂੰ ਕਮਾਈ ਇੱਕ ਦਿਨ ਦੇ ਵਿੱਚ 70,000 ਦੀ ਹੁੰਦੀ ਸੀ, ਉਹ ਕਮਾਈ ਘਟ ਕੇ ਸਿਰਫ 5,000 ਦੀ ਰਹਿ ਗਈ। ਤੇ ਜਦੋਂ ਮੈਨੂੰ ਇਹ ਵੀ ਪਤਾ ਚੱਲਿਆ ਹੌਲੀ-ਹੌਲੀ ਕਿ ਇਹ ਦੋਵੇਂ ਲੋਕੀ ਜਿਹੜੇ ਨੇ ਉਹ ਪੈਸੇ ਠੱਗ ਰਹੇ ਨੇ ਲੋਕਾਂ ਤੋਂ, ਤੇ ਉਸ ਤੋਂ ਬਾਅਦ ਮੈਂ ਆਪਣਾ ਹੋਟਲ ਇਹਨਾਂ ਤੋਂ ਵਾਪਸ ਮੰਗਿਆ ਤਾਂ ਇਹਨਾਂ ਦੋਵਾਂ ਦੇ ਵੱਲੋਂ ਮੇਰੇ ਨਾਲ ਹੀ ਕੁੱਟ ਕਟਾਪਾ ਕੀਤਾ ਗਿਆ ਤੇ ਬਾਅਦ ਵਿੱਚ ਮੇਰੇ ਖਿਲਾਫ ਹੀ ਝੂਠਾ ਪਰਚਾ ਥਾਣੇ ਦੇ ਵਿੱਚ ਦੇ ਦਿੱਤਾ। ਉੱਥੇ ਹੀ ਫਿਲਿਪ ਦੱਸਦੇ ਨੇ ਕਿ ਮੈਂ ਤਾਂ ਕਸ਼ਮੀਰਾ ਨੂੰ ਆਪਣੀ ਭੈਣ ਮੰਨਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹਨਾਂ ਲੋਕਾਂ ਨੇ ਮੇਰੇ ਖਿਲਾਫ ਹੀ ਕੇਸ ਜਿਹੜਾ ਹੈ ਉਹ ਦਰਜ ਕਰ ਦੇਣਾ। ਉੱਥੇ ਹੀ ਫਿਲਿਪ ਦੱਸਦੇ ਨੇ ਕਿ ਕਸ਼ਮੀਰਾ ਤੇ ਗਣੇਸ਼ ਨੂੰ ਲਗਜ਼ਰੀ ਗੱਡੀਆਂ ਦਾ ਕਾਫੀ ਸ਼ੌਂਕ ਸੀ। ਉਹਨਾਂ ਕੋਲ ਰੇਂਜ ਰੋਵਰ, BMW ਤੇ ਪੋਰਸ਼ ਵਰਗੀਆਂ ਇੱਕ ਤੋਂ ਇੱਕ ਮਹਿੰਗੀ ਗੱਡੀ ਸੀ। ਉੱਥੇ ਹੀ ਫਿਲਿਪ ਇਹ ਵੀ ਦੱਸਦੇ ਨੇ ਕਿ ਕਸ਼ਮੀਰਾ ਦੇ ਵੱਲੋਂ ਲੋਕਾਂ ਨੂੰ ਇੰਨਾ ਕੁ ਆਪਣੇ ਭਰੋਸੇ ਦੇ ਵਿੱਚ ਲੈ ਲਿਆ ਜਾਂਦਾ ਹੈ, ਜਦੋਂ ਵੀ ਕੋਈ ਲੋਕ ਇਸ ਦੇ ਨਾਲ ਗੱਲਬਾਤ ਕਰਨ ਦੇ ਲਈ ਜਾਂ ਆਪਣੀ ਮੁਸ਼ਕਿਲਾਤ ਦੱਸਣ ਦੇ ਲਈ ਆਉਂਦੇ ਸਨ ਤਾਂ ਕਸ਼ਮੀਰਾ ਇਹ ਕਹਿੰਦੀ ਸੀ ਕਿ ਹਾਂਜੀ, ਹੁਣੇ ਹੀ ਮੇਰੀ ਅਮਿਤ ਅੰਕਲ ਦੇ ਨਾਲ ਗੱਲਬਾਤ ਹੋਈ ਹੈ, ਕੋਈ ਗੱਲ ਨਹੀਂ, ਤੁਹਾਡਾ ਕੰਮ ਹੋ ਜਾਵੇਗਾ। ਲੋਕ ਇਹਨਾਂ ਤੇ ਇੰਨੀ ਚੰਗੀ ਤਰੀਕੇ ਦੇ ਨਾਲ ਭਰੋਸਾ ਕਰ ਲੈਂਦੇ ਸੀ ਕਿ ਕਿਸੇ ਨੂੰ ਪਤਾ ਹੀ ਨਹੀਂ ਚੱਲਦਾ ਸੀ ਕਿ ਉਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਇਸ ਤੋਂ ਇਲਾਵਾ ਇਹ ਵੀ ਮਾਮਲਾ ਸਾਹਮਣੇ ਆਇਆ ਕਿ ਗੋਰਖ ਮਰਾਲ ਜਿਹੜੇ ਕਿ ਇੱਕ ਬਿਜ਼ਨਸਮੈਨ ਸੀ ਤੇ ਉਹ ਟੈਂਡਰ ਲੈਂਦੇ ਸੀ ਤੇ ਇਸ ਤੋਂ ਬਾਅਦ ਕਸ਼ਮੀਰਾ ਦੇ ਜ਼ਰੀਏ ਫੋਨ ਦੇ ਉੱਤੇ ਹੀ ਗੱਲਬਾਤ ਉਹ ਕਰਦੇ ਨੇ। ਬਾਅਦ ਵਿੱਚ ਪਤਾ ਚੱਲਦਾ ਹੈ ਕਿ ਕਸ਼ਮੀਰਾ ਨੇ ਭਰੋਸਾ ਦਿਵਾਇਆ ਆਪਣੇ ਅਹੁਦੇ ਦੀ ਜਿਹੜੀ ਤਾਕਤ ਦਿਖਾ ਕੇ ਕਿ ਉਹ ਉਸ ਕਾਰੋਬਾਰੀ ਨੂੰ ਜਿਹੜਾ ਸਰਕਾਰੀ ਟੈਂਡਰ ਦਵਾ ਦੇਵੇਗੀ। ਇਸ ਕਰਕੇ ਉਸਨੇ 50 ਲੱਖ ਰੁਪਏ ਉਸ ਕਾਰੋਬਾਰੀ ਤੋਂ ਮੰਗੇ। ਕਾਰੋਬਾਰੀ ਨੂੰ ਭਰੋਸਾ ਵੀ ਹੋ ਗਿਆ ਤੇ ਉਸਨੇ ਜਿਹੜਾ ਹੈ ਟੈਂਡਰ ਲੈਣ ਦੇ ਲਈ ਜਿਹੜੀ ਹੈ ਬਹੁਤ ਵਾਰ ਮੁਲਾਕਾਤ ਜਿਹੜੀ ਹੈ ਕਸ਼ਮੀਰਾ ਤੇ ਉਸਦੇ ਪਤੀ ਗਣੇਸ਼ ਦੇ ਨਾਲ ਵੀ ਕੀਤੀ ਤੇ ਬਾਅਦ ਵਿੱਚ ਟੈਂਡਰ ਤਾਂ ਉਹਨਾਂ ਨੂੰ ਨਹੀਂ ਮਿਲਿਆ, ਪਰ ਪੈਸੇ ਜਿਹੜੇ ਹੈ ਉਹ ਜ਼ਰੂਰ ਕਸ਼ਮੀਰਾ ਨੇ ਲੈ ਲਏ। ਬਾਅਦ ਵਿੱਚ ਕਾਰੋਬਾਰੀ ਜਿਹੜਾ ਹੈ ਉਹ ਇੰਤਜ਼ਾਰ ਕਰਦਾ ਰਹਿ ਜਾਂਦਾ ਹੈ ਤੇ ਬਾਅਦ ਵਿੱਚ ਕਾਰੋਬਾਰੀ ਜਿਹੜਾ ਹੈ ਉਹ ਸਤਾਰਾ ਥਾਣੇ ਦੇ ਵਿੱਚ ਜਾ ਕੇ ਮਾਮਲਾ ਦਰਜ ਕਰਵਾਉਂਦਾ ਹੈ ਕਿ ਮੈਨੂੰ ਟੈਂਡਰ ਲੈਣ ਦੀ ਗੱਲਬਾਤ ਕਰਕੇ ਪੈਸੇ ਲਏ ਗਏ, ਪਰ ਬਾਅਦ ਵਿੱਚ ਮੇਰੇ ਤੋਂ ਜਿਹੜੇ ਹੈ ਉਹ ਪੈਸੇ ਮੋੜੇ ਵੀ ਨਹੀਂ ਗਏ ਤੇ ਨਾ ਹੀ ਮੈਨੂੰ ਟੈਂਡਰ ਦਵਾਇਆ ਗਿਆ। ਇਸ ਤੋਂ ਬਾਅਦ ਹੌਲੀ-ਹੌਲੀ ਕਰਕੇ ਹੋਰ ਵੀ ਕਈ ਜਿਹੜੇ ਮਾਮਲੇ ਹੈ ਉਹ ਸਾਹਮਣੇ ਆਣੇ ਸ਼ੁਰੂ ਹੋ ਗਏ ਤੇ ਇਸ ਤੋਂ ਬਾਅਦ 10 ਜਨਵਰੀ 2023 ਨੂੰ ਸਤਾਰਾ ਪੁਲਿਸ ਥਾਣੇ ਦੇ ਵਿੱਚ ਮਾਮਲਾ ਜਿਹੜਾ ਹੈ ਉਹ ਦਰਜ ਹੋਇਆ। ਇਸ ਦੇ ਵਿੱਚ ਕਸ਼ਮੀਰਾ ਨੇ ਗੋਰਖ ਮਰਾਲ ਅਤੇ ਸਤਾਰਾ ਦੇ ਹੋਟਲ ਕਾਰੋਬਾਰੀ ਫਿਲਿਪ ਦੇ ਖਿਲਾਫ ਹੀ ਮਾਮਲਾ ਦਰਜ ਕਰਵਾ ਦਿੱਤਾ। ਤੇ ਇਸ ਵਿੱਚ ਹੈਰਾਨੀ ਵਾਲੀ ਗੱਲ ਇਹ ਸੀ ਕਿ ਕਸ਼ਮੀਰਾ ਨੇ ਉਲਟਾ ਇਹ ਦੋਵੇਂ ਕਾਰੋਬਾਰੀਆਂ ਨੂੰ ਫਸਾ ਤਾਂ ਦਿੱਤਾ ਹੀ ਸੀ, ਪਰ ਇਸ ਦੇ ਵਿੱਚ FIR ਦੇ ਵਿੱਚ ਇਹ ਜ਼ਰੂਰ ਲਿਖਿਆ ਹੋਇਆ ਸੀ ਕਿ ਕਸ਼ਮੀਰਾ ਜਿਹੜੀ ਸੋਸ਼ਲ ਸਾਇੰਸ ਦੇ ਵਿੱਚ ਮਾਸਟਰਸ ਦੀ ਡਿਗਰੀ ਕਰ ਚੁੱਕੀ ਹੈ ਤੇ 2014-15 ਦੇ ਵਿੱਚ ਸਤਾਰਾ ਦੇ ਛਤਰਪਤੀ ਸ਼ਿਵਾਜੀ ਕਾਲਜ ਦੇ ਵਿੱਚ ਜਦੋਂ ਉਹ ਪੜ੍ਹ ਰਹੀ ਸੀ ਤਾਂ ਉਸ ਦੌਰਾਨ ਮੇਕ ਇਨ ਇੰਡੀਆ ਅਤੇ gramin vikas ਪਰਿਯੋਜਨਾ ਐਕਟ ਦੇ ਵਿੱਚ ਉਸਨੇ ਕੰਮ ਕੀਤਾ ਸੀ, ਪਰ ਇਸ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਸੀ ਕਿ PMO ਦਫ਼ਤਰ ਦੇ ਵਿੱਚ ਉਹ ਕੋਈ ਅਫਸਰ ਦੇ ਅਹੁਦੇ ਤੇ ਨਿਯੁਕਤ ਹੈ। ਤੇ ਉਸ ਤੋਂ ਬਾਅਦ ਦੋ ਕਾਰੋਬਾਰੀਆਂ ਨੂੰ ਕਸ਼ਮੀਰਾ ਨੇ ਫਸਾ ਦਿੱਤਾ ਸੀ ਤੇ ਉਹਨਾਂ ਦੇ ਖਿਲਾਫ ਕੇਸ ਦਰਜ ਹੋਇਆ। ਤੇ ਇਸ ਤੋਂ ਬਾਅਦ ਇੱਕ ਪੱਤਰਕਾਰ ਜਿਸ ਦੇ ਵੱਲੋਂ ਪਹਿਲਾਂ ਇੰਟਰਵਿਊ ਲਿਆ ਗਿਆ ਸੀ ਤੇ ਉਹ ਵੀ ਸਾਹਮਣੇ ਆਂਦਾ ਹੈ ਜਦੋਂ ਇਹ ਖਬਰਾਂ ਸੁਰਖੀਆਂ ਦੇ ਵਿੱਚ ਬਣ ਜਾਂਦੀ ਹੈ। ਤਾਂ ਜਦੋਂ ਦੈਨਿਕ ਭਾਸਕਰ ਅਖਬਾਰ ਦੀ ਟੀਮ ਨੇ ਪੱਤਰਕਾਰ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਪੱਤਰਕਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਂ ਆਪਣਾ ਨਾਮ ਤਾਂ ਨਹੀਂ ਦੱਸ ਸਕਦਾ, ਪਰ ਇਹ ਜ਼ਰੂਰ ਕਹਾਂਗਾ ਕਿ ਪਹਿਲਾਂ ਮੈਂ ਹੀ ਉਹ ਵਿਅਕਤੀ ਸੀ ਜਿਸ ਨੇ ਇਸ ਲੜਕੀ ਦੇ ਨਾਲ ਗੱਲਬਾਤ ਕੀਤੀ ਸੀ ਤੇ ਅਸੀਂ ਆਪਣੇ ਟੀਵੀ ਚੈਨਲ ਦੇ ਉੱਤੇ breaking news ਵੀ ਚਲਾਈ ਸੀ। ਤੇ ਉਸ ਤੋਂ ਬਾਅਦ ਪੱਤਰਕਾਰ ਨੇ ਦੱਸਿਆ ਹੈ ਕਿ ਇਹ ਲੜਕੀ ਜਿਹੜੀ ਕਿ ਕਨਵੈਂਟ ਸਕੂਲ ਦੇ ਵਿੱਚ ਪੜ੍ਹੀ ਸੀ, ਇੰਗਲਿਸ਼ ਖਾਸੀ ਚੰਗੀ ਬੋਲ ਲੈਂਦੀ ਸੀ ਤੇ ਇਸੇ ਹੀ ਇੰਗਲਿਸ਼ ਬੋਲਣ ਦੇ ਫਾਇਦਾ ਇਸਨੇ ਚੁੱਕਿਆ ਹੈ ਤੇ ਕਈ ਲੋਕਾਂ ਨੂੰ ਠੱਗਿਆ ਹੈ। ਇਹ ਲੋਕਾਂ ਨੂੰ ਇੰਨਾ ਕੁ ਭਰੋਸਾ ਦਵਾ ਦਿੰਦੀ ਸੀ ਕਿ ਲੋਕਾਂ ਤੋਂ ਪੈਸੇ ਠੱਗ ਵੀ ਲੈਂਦੀ ਸੀ ਤੇ ਉਸ ਤੋਂ ਬਾਅਦ ਵੀ ਲੋਕਾਂ ਨੂੰ ਨਹੀਂ ਪਤਾ ਚੱਲਦਾ ਸੀ। ਤੇ ਇੱਕ ਸੀਨੀਅਰ ਜਰਨਲਿਸਟ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਇਸ ਲੜਕੀ ਦੇ ਵੱਲੋਂ ਗ੍ਰੈਜੂਏਸ਼ਨ ਤਾਂ ਕਰ ਲਈ ਗਈ ਸੀ, ਪਰ ਇਸ ਲੜਕੀ ਨੇ ਇਹ ਝੂਠੀ ਗੱਲ ਦੱਸੀ ਕਿ MPSC ਇਸਨੇ ਟੈਸਟ ਜਿਹੜਾ ਹੈ ਉਹ ਕਲੀਅਰ ਕਰ ਲਿਆ। ਇੱਥੋਂ ਤੱਕ ਕਿ ਉਸਨੇ ਆਪਣੇ ਮਾਪਿਆਂ ਤੱਕ ਨੂੰ ਵੀ ਇਹ ਝੂਠੀ ਗੱਲ ਦੱਸੀ ਸੀ ਤੇ ਫਰਜ਼ੀ ਜਿਹੜਾ ਪ੍ਰਧਾਨ ਮੰਤਰੀ ਦਫ਼ਤਰ ਤੋਂ ਇਸ ਨੂੰ ਨਿਯੁਕਤੀ ਪੱਤਰ ਮਿਲਿਆ ਸੀ, ਜਿਸ ਉੱਤੇ ਪ੍ਰਧਾਨ ਮੰਤਰੀ narendra modi ਦੇ ਦਸਤਖਤ ਹੋਏ ਸੀ, ਉਹ ਵੀ ਇਸਦੇ ਜਿਹੜੇ ਆਪਣੇ ਮਾਪਿਆਂ ਨੂੰ ਦੱਸੇ ਹੋਏ ਸਨ। ਮਾਪਿਆਂ ਨੂੰ ਸਿਰਫ ਇੱਕ ਹੀ ਇਸਨੇ ਲੈਟਰ ਭੇਜਿਆ ਸੀ। ਮਾਪੇ ਕਾਫੀ ਜ਼ਿਆਦਾ ਖੁਸ਼ ਸੀ ਕਿਉਂਕਿ ਲੜਕੀ ਦੀ ਤਰੱਕੀ ਦਿਨ ਪ੍ਰਤੀ ਦਿਨ ਹੋਣ ਲੱਗ ਪਈ ਸੀ। ਲੜਕੀ ਕੋਲ ਬਹੁਤ ਸਾਰੀਆਂ ਲਗਜ਼ਰੀ ਗੱਡੀਆਂ ਸੀ ਤੇ ਲੜਕੀ ਨੇ ਲਵ ਮੈਰਿਜ ਵੀ ਆਪਣੇ ਜਿਹੜੀ ਕੀਤੀ ਹੋਈ ਸੀ ਤੇ ਮੁੰਡਾ ਵੀ ਰੌ ਦੇ ਵਿੱਚ ਜਿਹੜਾ ਅਫਸਰ ਲੱਗਿਆ ਹੋਇਆ ਸੀ ਤੇ ਇਸ ਕਰਕੇ ਮਾਪਿਆਂ ਨੂੰ ਕਦੀ ਸ਼ੱਕ ਤੱਕ ਨਹੀਂ ਹੋਇਆ। ਤੇ ਇਸ ਤੋਂ ਬਾਅਦ ਠੱਗੀ ਦੇ ਮਾਮਲੇ ਜਦੋਂ ਹੌਲੀ-ਹੌਲੀ ਆਣੇ ਸ਼ੁਰੂ ਹੋ ਗਏ ਤੇ ਉਸ ਤੋਂ ਬਾਅਦ ਲੋਕਾਂ ਨੂੰ ਸ਼ੱਕ ਹੋਇਆ ਤੇ ਬਾਅਦ ਵਿੱਚ ਇਹ ਵੀ ਪਤਾ ਚੱਲਿਆ ਕਿ ਕਸ਼ਮੀਰਾ ਤੇ ਗਣੇਸ਼ ਨੇ VIP ਜਿਹੜੀ ਜੋ ਸਿਕਿਉਰਿਟੀ ਲਈ ਹੋਈ ਸੀ ਤੇ ਫਰਜ਼ੀ ਡਾਕੂਮੈਂਟ ਤੱਕ ਬਣਾਏ ਹੋਏ ਸਨ ਤੇ ਗਣੇਸ਼ ਦੇ ਕੋਲ ਤਾਂ VVIP badge ਤੇ ਫਰਜ਼ੀ ਡਿਪਲੋਮੈਟਿਕ ਪਾਸਪੋਰਟ ਤੱਕ ਸੀ। ਮੀਡੀਆ ਦੇ ਵਿੱਚ ਖਬਰ ਆਉਣ ਤੋਂ ਬਾਅਦ ਦੋਵਾਂ ਦੇ ਦਾਅਵੇ ਜਿਹੜੇ ਹੈ ਹੋਰ ਵੀ ਮਜ਼ਬੂਤ ਹੋਣ ਲੱਗ ਪਏ ਤੇ ਦੋਵੇਂ ਜਣੇ ਕਾਫੀ ਜ਼ਿਆਦਾ ਜਿਹੜੇ ਕੌਨਫੀਡੈਂਟ ਕਹਿ ਸਕਦੇ ਹਾਂ ਕਿ ਮਹਾਰਾਸ਼ਟਰ ਦੇ ਵਿੱਚ ਘੁੰਮਦੇ ਸੀ, ਕਿਸੇ ਨੂੰ ਸ਼ੱਕ ਤੱਕ ਨਹੀਂ ਹੁੰਦਾ ਸੀ। ਤੇ ਇਸ ਤੋਂ ਬਾਅਦ ਇਹ ਝੂਠੇ ਦਾਅਵੇ ਕਿ ਸਾਡੇ ਜਿਹੜੀ ਸਲਾਹ ਅਸੀਂ ਦਿੰਦੇ ਹਾਂ ਦਫ਼ਤਰ ਦੇ ਵਿੱਚ, ਉਸ ਦੇ ਜ਼ਰੀਏ ਹੀ ਕਈ ਪਿੰਡਾਂ ਦੇ ਵਿੱਚ ਵਿਕਾਸ ਤੱਕ ਦਾ ਵੀ ਕੰਮ ਹੋਇਆ ਹੈ। ਕੁਝ ਮੀਡੀਆ ਰਿਪੋਰਟਸ ਦੇ ਵਿੱਚ ਇਹ ਤੱਕ ਦਾਅਵਾ ਕੀਤਾ ਗਿਆ ਕਿ ਵਿਦੇਸ਼ ਮੰਤਰੀ ਰਹੀ ਸੁਸ਼ਮਾ ਸਵਰਾਜ ਨੇ ਡੋਕਲਾਮ ਮੁੱਦੇ ਦੇ ਉੱਤੇ ਜਦੋਂ ਸੰਸਦ ਦੇ ਵਿੱਚ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਸੀ, ਉਹ ਕਸ਼ਮੀਰਾ ਦੇ ਨਾਲ ਜਿਹੜੀ ਗੱਲਬਾਤ ਕਰਕੇ ਉਸ ਦੀ ਸਲਾਹ ਲੈ ਕੇ ਹੀ ਦਿੱਤੇ ਸਨ। ਇਸ ਤੋਂ ਬਾਅਦ ਦੱਸ ਦਈਏ ਕਿ ਕਸ਼ਮੀਰਾ ਅਕਸਰ ਹੀ ਜਦੋਂ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੀ ਸੀ ਤਾਂ PM ਮੋਦੀ ਤੇ ਨਾਲ ਹੀ ਅਮਿਤ ਸ਼ਾਹ ਦਾ ਜ਼ਿਕਰ ਕਰਦੀ ਸੀ। ਉਹ ਕਹਿੰਦੀ ਸੀ ਕਿ ਪ੍ਰਧਾਨ ਮੰਤਰੀ narendra modi ਦੇ ਨਾਲ ਅਕਸਰ ਹੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ ਤੇ ਕਈ ਉਹ ਫੈਸਲੇ ਜਿਹੜੇ ਹੈ ਮੇਰੇ ਨਾਲ ਸਲਾਹ ਕਰਕੇ ਹੀ ਅੱਗੇ ਸੁਣਾਉਂਦੇ ਹੈ। ਤੇ ਇੱਥੋਂ ਤੱਕ ਕਿ ਅਮਿਤ ਸ਼ਾਹ ਨੂੰ ਤਾਂ ਕਹਿੰਦੀ ਹੈ ਕਿ ਅੰਕਲ ਤਾਂ ਮੇਰੇ ਕਾਫੀ ਜ਼ਿਆਦਾ ਕਰੀਬੀ ਨੇ, ਉਹਨਾਂ ਦੇ ਨਾਲ ਮੇਰੀ ਅਕਸਰ ਹੀ ਗੱਲਬਾਤ ਹੁੰਦੀ ਰਹਿੰਦੀ ਹੈ। ਤੇ ਇਸ ਤੋਂ ਬਾਅਦ ਦੱਸ ਦਈਏ ਕਿ ਜਦੋਂ ਇਹ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆਇਆ, ਕਿਉਂਕਿ ਲਗਾਤਾਰ ਹੀ ਠੱਗੀ ਦੀਆਂ ਸ਼ਿਕਾਇਤਾਂ ਮਿਲਣੀਆਂ ਸ਼ੁਰੂ ਹੋ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਹੈ ਪੁਲਿਸ ਹਰਕਤ ਦੇ ਵਿੱਚ ਆਈ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ। ਪੁਲਿਸ ਨੇ ਕਈ ਤਾਰਾਂ ਨੂੰ ਜੋੜ ਕੇ ਦੇਖਿਆ ਕਿ ਕਿਵੇਂ ਦੋ ਵਿਅਕਤੀਆਂ ਦੇ ਖਿਲਾਫ ਲਗਾਤਾਰ ਹੀ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪੁਲਿਸ ਨੇ ਜਦੋਂ ਤਾਰਾਂ ਮਿਲਾ ਕੇ ਦੇਖਣੀਆਂ ਸ਼ੁਰੂ ਕੀਤੀਆਂ ਤੇ ਉਸ ਦੌਰਾਨ ਪਤਾ ਚੱਲਿਆ ਕਿ ਕਸ਼ਮੀਰਾ ਤੇ ਉਸਦਾ ਪਤੀ ਗਣੇਸ਼ ਇਹ ਦੋਵੇਂ ਠੱਗ ਹੈ ਤੇ ਲੋਕਾਂ ਨੂੰ ਜਿਹੜੇ ਜਾਲੀ ਡਾਕੂਮੈਂਟਸ ਦਿਖਾ ਕੇ ਤੇ ਇਹ ਕਹਿ ਕੇ ਕਿ ਉਹ PMO ਦਫ਼ਤਰ ਦੇ ਵਿੱਚ ਜਿਹੜੇ ਸਲਾਹਕਾਰ ਦੇ ਅਹੁਦੇ ਤੇ ਨਿਯੁਕਤ ਹੈ, ਉਹ ਲੁੱਟ ਰਹੇ ਨੇ ਤੇ ਲੋਕ ਵੀ ਇਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਆਪਣੇ ਪੈਸੇ ਜਿਹੜੇ ਹੈ ਉਹ ਦੇ ਰਹੇ ਨੇ। ਤੇ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਦੋਵਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਫਿਲਹਾਲ ਇਹ ਦੋਵੇਂ ਫਰਾਰ ਚੱਲ ਰਹੇ ਨੇ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹ ਪੁਲਿਸ ਦਾ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜੀ ਕਸ਼ਮੀਰਾ ਤੇ ਉਸਦਾ ਪਤੀ ਹੈ, ਉਸਨੇ ਹੋਰ ਵੀ ਕਈ ਲੋਕਾਂ ਨੂੰ ਠੱਗਿਆ ਹੋ ਸਕਦਾ ਹੈ, ਕਿਉਂਕਿ ਸਾਨੂੰ ਹੌਲੀ-ਹੌਲੀ ਕਰਕੇ ਸ਼ਿਕਾਇਤਾਂ ਮਿਲ ਰਹੀਆਂ ਨੇ, ਕਿਉਂਕਿ ਬਹੁਤ ਸਾਰੇ ਲੋਕ ਡਰ ਰਹੇ ਸਨ ਕਿ ਕਸ਼ਮੀਰਾ ਜਿਹੜੀ ਕਿ PMO ਦਫ਼ਤਰ ਦੇ ਵਿੱਚ ਸਲਾਹਕਾਰ ਦੇ ਅਹੁਦੇ ਤੇ ਨਿਯੁਕਤ ਹੈ ਤੇ ਉਸਦਾ ਪਤੀ ਰੋ ਅਫਸਰ ਹੈ, ਇਸ ਕਰਕੇ ਕਿ ਸਾਡੇ ਉੱਤੇ ਹੀ ਨਹੀਂ ਪੁੱਠਾ ਪਰਚਾ ਦਰਜ ਕਰਵਾ ਦੇਵੇ, ਤਾਂ ਲੋਕ ਡਰਦੇ ਹੋਏ ਸਾਹਮਣੇ ਨਹੀਂ ਆ ਰਹੇ ਸਨ। ਪਰ ਜਿਸ ਤਰੀਕੇ ਦੇ ਨਾਲ ਕਸ਼ਮੀਰਾ ਤੇ ਉਸਦੇ ਪਤੀ ਦੇ ਵੱਲੋਂ ਲੋਕਾਂ ਨੂੰ ਠੱਗਿਆ ਗਿਆ ਹੈ ਤੇ ਹੁਣ ਹੋਰ ਵੀ ਮਾਮਲੇ ਜਿਹੜੇ ਆ ਉਹ ਸਾਹਮਣੇ ਆਣੇ ਸ਼ੁਰੂ ਹੋ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਇਸ ਮਾਮਲੇ ਦੀ ਤਫਤੀਸ਼ ਜਿਹੜੀ ਹੈ ਉਹ ਕਰ ਰਹੇ ਨੇ, ਪਰ ਇਸ ਲੜਕੀ ਅਤੇ ਉਸਦੇ ਪਤੀ ਨੇ ਲੋਕਾਂ ਨੂੰ ਕਾਫੀ ਜ਼ਿਆਦਾ ਮੂਰਖ ਬਣਾਇਆ, ਜਿਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਅਜੇ ਜਿਵੇਂ-ਜਿਵੇਂ ਇਹ ਖਬਰ ਹੋਰ ਵਾਇਰਲ ਹੋ ਰਹੀ ਹੈ ਤੇ ਉਸ ਤੋਂ ਬਾਅਦ ਹੋਰ ਲੋਕ ਜਿਹੜੇ ਆ ਸਾਡੇ ਕੋਲ ਮਾਮਲਾ ਦਰਜ ਕਰਵਾਉਣ ਅਤੇ ਆਪਣੀਆਂ ਗੱਲਾਂ ਦੱਸਣ ਆ ਰਹੇ ਨੇ ਤੇ ਸਾਨੂੰ ਕਈ ਠੱਗੀ ਦੇ ਹੋਰ ਵੀ ਮਾਮਲੇ ਜਿਹੜੇ ਹੈ ਉਹ ਉਸ ਦੀ ਜਾਣਕਾਰੀ ਮਿਲ ਰਹੀ ਹੈ। ਹੁਣ ਤੱਕ ਜਿਹੜੀ ਸਾਨੂੰ ਠੱਗੀ ਦੇ ਮਾਮਲੇ ਪਤਾ ਚੱਲਿਆ, ਉਸ ਦੇ ਵਿੱਚ ਇਹ ਪਤਾ ਚੱਲਿਆ ਕਿ ਤਕਰੀਬਨ 82 ਲੱਖ ਰੁਪਏ ਦੀ ਠੱਗੀ ਜਿਹੜੀ ਹੈ ਇਹਨਾਂ ਨੇ ਮਾਰੀ ਹੈ ਤੇ ਇਸ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਜਿਹੜੀ ਹੈ ਅਸੀਂ ਕਰ ਰਹੇ ਨੇ। ਇਹ ਜਾਣਕਾਰੀ ਸ਼ਮੀਰ ਸੇਖ ਐਸਪੀ ਸਤਾਰਾ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਹੈ ਹੁਣ ਤੱਕ ਕਸ਼ਮੀਰਾ ਤੇ ਗਣੇਸ਼ ਦੇ ਉੱਤੇ ਧਾਰਾ 420 ਧੋਖਾਧੜੀ ਅਤੇ ਲੋਕਾਂ ਨੂੰ ਲੁੱਟਣ ਅਤੇ 465 ਜਾਲਸਾਜ਼ੀ ਦੇ ਤਹਿਤ, 478 ਜਾਲੀ ਦਸਤਾਵੇਜ਼ ਅਤੇ ਜਾਲੀ ਰਿਕਾਰਡ ਤਿਆਰ ਕਰਨਾ ਅਤੇ 471 ਜਾਲੀ ਦਸਤਾਵੇਜ਼ਾਂ ਦਾ ਵਰਤੋਂ ਕਰਕੇ ਲੋਕਾਂ ਨੂੰ ਠੱਗਣਾ ਦੇ ਤਹਿਤ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿਆ ਹੈ। ਉੱਥੇ ਹੀ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਕਸ਼ਮੀਰਾ ਦੇ ਮਾਪੇ ਉਸ ਨੂੰ ਵਧੀਆ ਅਫਸਰ ਬਣਾਉਣਾ ਚਾਹੁੰਦੇ ਸੀ, ਇਸੇ ਕਰਕੇ ਉਸ ਨੂੰ ਕਨਵੈਂਟ ਸਕੂਲ ਦੇ ਵਿੱਚ ਪੜ੍ਹਨੇ ਪਾਇਆ ਸੀ। ਇੰਗਲਿਸ਼ ਉਸ ਦੀ ਕਾਫੀ ਜ਼ਿਆਦਾ ਚੰਗੀ ਸੀ, ਪਰ ਉਸਨੇ ਇਸ ਅੰਗਰੇਜ਼ੀ ਭਾਸ਼ਾ ਦਾ ਗਲਤ ਇਸਤੇਮਾਲ ਕੀਤਾ। ਉੱਥੇ ਇਹ ਵੀ ਪਤਾ ਚੱਲਿਆ ਕਿ ਕਸ਼ਮੀਰਾ ਦੀ ਮਾਂ ਇੱਕ ਸਕੂਲ ਦੇ ਵਿੱਚ ਪ੍ਰਿੰਸੀਪਲ ਹੈ ਤੇ ਉਸਦੇ ਪਿਤਾ ਜਲ ਵਿਭਾਗ ਦੇ ਵਿੱਚ ਸਰਕਾਰੀ ਅਹੁਦੇ ਦੇ ਉੱਤੇ ਜਿਹੜਾ ਨਿਯੁਕਤ ਨੇ, ਕਰਮਚਾਰੀ ਨੇ। ਤੇ ਜਦੋਂ ਮਾਪਿਆਂ ਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਮਾਪਿਆਂ ਦੇ ਪੈਰਾਂ ਤਲੋਂ ਜ਼ਮੀਨ ਖਿਸਕ ਗਈ ਹੈ। ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।